ਲੋ ਜੀ, hoshiarpur ਤੋਂ ਨਿਕਲਦੇ ਸਾਰੇ ਹੀ ਲੰਗਰ ਸੇਵਾ ਸ਼ੁਰੂ। ਸੋਹਣਾ ਤੇ ਵਧੀਆ ਜਗ੍ਹਾ, ਬਹੁਤ ਵਧੀਆ ਜਗ੍ਹਾ ਲੰਗਰ ਲੱਗਾ ਹੋਇਆ ਆ ਬੰਜਰ ਬਾਗ ਦੇ ਵਿੱਚ। ਭਾਈ ਇੱਧਰ ਚੱਲ ਰਿਹਾ ਜੀ ਛੋਲੇ ਕੁਲਚੇ ਤੇ ਛੋਲੇ ਭਟੂਰੇ। ਹੈਲੋ ਦੋਸਤੋ, ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਦੋਸਤੋ, ਮਾਤਾ ਰਾਣੀ ਦੇ ਮੇਲੇ ਚੱਲ ਰਹੇ ਆ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ। ਦੇਖੋ ਸੰਗਤਾਂ ਜਾ ਰਹੀਆਂ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਪਹਿਲਾ ਨਰਾਤਾ ਹੈਗਾ ਅੱਜ 25 ਤਰੀਕ ਜੁਲਾਈ ਮਹੀਨਾ 2025, ਤੇ ਕਾਫੀ ਸਾਰੇ ਪ੍ਰਬੰਧ ਹੋ ਚੁੱਕੇ ਆ ਮੇਲਿਆਂ ਨਾਲ ਰਿਲੇਟਡ, ਜੋ ਕਿ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦਿਖਾਵਾਂਗੇ। ਬਹੁਤ ਵੱਡਾ ਯਾਨੀ ਕਿ ਮੇਲਾ ਲੱਗ ਰਿਹਾ ਤੇ ਲੰਗਰ ਲੱਗ ਰਿਹਾ ਅੱਧਾ ਅੱਧਾ ਕਿਲੋਮੀਟਰ ਦੀ ਦੂਰੀ ਤੇ, ਮਤਲਬ ਲੰਗਰ ਬੜੇ ਵਧੀਆ ਪਿਆਰੇ ਪਿਆਰੇ ਲੰਗਰ ਲੱਗ ਰਹੇ ਆ। ਤੇ ਮੈਂ ਫਿਲਹਾਲ ਖੜਾ ਆ ਮੇਨ ਬਾਈਪਾਸ ਤੇ, ਜਿਹੜਾ ਜਾਂਦਾ ਮਾਤਾ ਚਿੰਤਪੁਰਨੀ ਵਾਲੀ ਸਾਈਡ ਨੂੰ। ਪਿੱਛੇ ਪੈਂਦਾ ਜੀ ਮੇਰੇ ਪ੍ਰਭਾਤ ਚੌਂਕ, ਜੋ ਕਿ ਜਲੰਧਰ ਲੁਧਿਆਣੇ ਵਾਲੀ ਸਾਈਡ ਤੋਂ ਆਉਂਦਾ ਆ ਰਸਤਾ। ਤੇ ਚੈੱਕ ਕਰ ਸਕਦੇ ਹੋ ਜੀ, ਇਹ ਹੈਗਾ ਜੀ ਮੇਨ ਬਾਈਪਾਸ ਤੇ ਪਿੱਛੇ ਪੈਂਦਾ ਹੈ ਚਿੰਤਪੁਰਨੀ ਰੋਡ। ਤੇ ਆਪਾਂ ਤੁਹਾਡੀ ਵੀਡੀਓ ਸ਼ੁਰੂਆਤ ਕਰਦੇ ਆ ਜੀ ਪ੍ਰਭਾਤ ਚੌਂਕ ਤੋਂ, ਜਿੱਥੋਂ ਮੇਨ ਚੌਂਕ ਲੰਗਰ ਸ਼ੁਰੂ ਹੋ ਰਿਹਾ ਹੈ। ਚੌਹਾਲ ਮਤਲਬ ਇੱਥੋਂ ਜਾਂਦਾ ਜੀ ਸਿੱਧਾ ਮਾਤਾ ਚਿੰਤਪੁਰਨੀ ਵਾਲੀ ਸਾਈਡ ਰਸਤਾ, ਚੌਹਾਲ ਵਾਲੀ ਸਾਈਡ ਰਸਤਾ। ਤੇ ਉਸ ਤੋਂ ਅੱਗੇ ਤੁਹਾਨੂੰ ਹਰ ਇੱਕ ਲੰਗਰ ਬਾਰੇ ਜਾਣਕਾਰੀ ਦਿੰਦੇ ਆ, ਦੱਸਦੇ ਆ ਕੀ ਕੀ ਚੱਲ ਰਿਹਾ ਆ। ਤੇ ਬੜੇ ਪਿਆਰੇ ਪਿਆਰੇ ਲੰਗਰ ਲੱਗੇ ਹੋਏ ਆ ਤੇ ਰੌਣਕਾਂ ਵੀ ਫੁੱਲ ਹੋ ਚੁੱਕੀਆਂ ਅੱਜ ਪਹਿਲੇ ਨਰਾਤੇ ਕਰਕੇ। ਕਾਫੀ ਰੋਡ ਮਤਲਬ ਫੁੱਲ ਹੋਇਆ ਪਿਆ ਆ। ਮਾਤਾ ਰਾਣੀ ਦੇ ਭਗਤ ਜਿਹੜੇ ਵੀ ਜਾ ਰਹੇ ਆ, ਮਾਤਾ ਰਾਣੀ ਸਾਰੇ ਭਗਤਾਂ ਤੇ ਆਪਣੀ ਕਿਰਪਾ ਇੱਦਾਂ ਹੀ ਬਣਾ ਕੇ ਰੱਖੇ ਤੇ ਉਹਨਾਂ ਦੀ ਮਨੋਕਾਮਨਾ ਪੂਰੀਆਂ ਕਰੇ, ਯਾਤਰਾ ਵੀ ਸਫਲ ਕਰੇ। ਤੇ ਜਿਹੜੇ ਭਗਤ ਵੀਡੀਓ ਦੇਖ ਰਹੇ ਆ, ਮਾਤਾ ਰਾਣੀ ਉਹਨਾਂ ਤੇ ਵੀ ਆਪਣੀ ਕਿਰਪਾ ਬਣਾ ਕੇ ਰੱਖੇ। ਜੈ। ਇੱਧਰ ਆ ਜੀ KDM hospital ਤੇ ਇੱਧਰ ਵੀ ਲੱਗਾ ਹੋਇਆ ਜੀ ਲੰਗਰ, 23ਵਾਂ ਵਿਸ਼ਾਲ ਭੰਡਾਰਾ 27 ਜੁਲਾਈ ਤੋਂ 1 ਅਗਸਤ ਤੱਕ। ਬਹੁਤ ਵਧੀਆ ਲੰਗਰ ਲੱਗਦੇ, ਪਿਆਰੇ ਲੰਗਰ ਆ ਜੀ। ਤੇ ਇਹ ਜੋ ਲੰਗਰ ਆ, ਇਹ ਲੱਗ ਰਿਹਾ ਜੀ hoshiarpur ਦੇ ਬਾਹਰ ਵਾਰੀ ਬਾਈਪਾਸ ਜਾਂਦਾ ਆ ਮਾਤਾ ਚਿੰਤਪੁਰਨੀ ਵਾਲੀ ਸਾਈਡ ਨੂੰ, ਉਸ ਰੋਡ ਤੇ ਲੱਗ ਰਿਹਾ। ਸਾਹਮਣੇ KDM hospital ਆ। ਤੇ ਬਾਕੀ ਹੁਣ ਚੱਲਦੇ ਆ ਜੀ ਆਪਾਂ ਮਾਤਾ ਰਾਣੀ ਦੇ ਮੇਲਿਆਂ ਵਾਲੀ ਸਾਈਡ ਨੂੰ। hoshiarpur ਤੋਂ mata Chintpurni ਜੀ ਮੇਲਾ 2025 ਤੁਹਾਨੂੰ ਐਕਸਪਲੋਰ ਕਰਾਉਂਦੇ ਆ ਜੀ। ਅੱਜ ਹੈਗਾ ਜੀ ਮੇਲੇ ਦਾ ਪਹਿਲਾ ਦਿਨ, ਯਾਨੀ ਕਿ ਕਹਿ ਸਕਦੇ ਜੀ ਆਪਾਂ ਅੱਜ ਹੈਗਾ ਜੀ ਪਹਿਲਾ ਨਰਾਤਾ। ਇਹ ਜੀ hoshiarpur ਦਾ ਮਾਤਾ ਚਿੰਤਪੁਰਨੀ ਜੀ ਗੇਟ ਚੌਂਕ ਆਪਾਂ ਕਹਿ ਸਕਦੇ ਆ। ਤੇ ਸਾਹਮਣੇ ਆ ਜੀ ਭੰਗੀ ਪੁਲ, ਦੇਖੋ ਜੀ ਕਿੰਨਾ ਵਧੀਆ ਸ਼ਿੰਗਾਰਿਆ ਹੋਇਆ। ਤੇ hoshiarpur ਦੀ ਗੱਲ ਕਰੀਏ, ਇਹ ਹੈਗਾ ਜੀ ਪੰਜਾਬ ਦਾ ਲਾਸਟ ਜ਼ਿਲ੍ਹਾ, ਜੋ ਕਿ ਹਿਮਾਚਲ ਗਗਰੇਟ ਵਾਲੀ ਸਾਈਡ ਪੈਂਦਾ ਆ। ਇੱਥੋਂ ਹੀ 70% ਸੰਗਤਾਂ ਜਾਂਦੀਆਂ ਹਿਮਾਚਲ ਨੂੰ ਤੇ ਮਾਤਾ ਚਿੰਤਪੁਰਨੀ ਦੇ ਦਰਬਾਰ ਵਾਲੀ ਸਾਈਡ ਨੂੰ ਦਰਸ਼ਨ ਕਰਨ ਵਾਸਤੇ। ਤੇ ਚਲੋ ਅਸੀਂ ਵੀ ਲੈ ਕੇ ਚੱਲਦੇ ਤੁਹਾਨੂੰ ਮਾਤਾ ਰਾਣੀ ਦੇ ਮੇਲੇ ਵਾਲੀ ਸਾਈਡ।
ਜੋ ਜੋ ਵੀ updates ਹੈਗੀਆਂ ਤੁਹਾਨੂੰ ਇਸ ਬਲੌਗ ਦੇ ਵਿੱਚ ਆਪਾਂ ਦੱਸਾਂਗੇ, ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ, ਮਾਤਾ ਨੂੰ ਮੰਨਣ ਵਾਲੇ ਸਾਰੇ ਭਗਤ ਜੈ ਮਾਤਾ ਦੀ ਵੀ ਜ਼ਰੂਰ ਲਿਖ ਦਿਓ। ਚਲੋ ਦੋਸਤੋ, ਲਓ ਜੀ, hoshiarpur ਤੋਂ ਨਿਕਲਦੇ ਸਾਰ ਹੀ ਲੰਗਰ ਸੇਵਾ ਸ਼ੁਰੂ ਹੋ ਰਹੀ ਆ। ਜਦੋਂ ਆਪਾਂ hoshiarpur ਤੋਂ ਨਿਕਲਦੇ ਮਾਤਾ ਚਿੰਤਪੁਰਨੀ ਦਰਬਾਰ ਵਾਲੀ ਸਾਈਡ ਨੂੰ, ਇੱਧਰ ਵੀ ਲੱਗ ਚੁੱਕਾ ਜੀ ਲੰਗਰ। ਹਾਂਜੀ, ਤੇ ਬਾਕੀ ਰਸ਼ ਦੀ ਗੱਲ ਕਰੀਏ ਜੀ, ਕਾਫੀ ਜ਼ਿਆਦਾ ਰਸ਼ ਆ ਪਹਿਲੇ ਨਰਾਤੇ ਵਾਲੇ ਦਿਨ। ਤੇ ਲੋ ਜੀ, ਇੱਧਰ ਵੀ ਲੰਗਰ ਸੇਵਾ ਚਾਲੂ ਹੀ ਆ, ਤਿਆਰੀ ਪੂਰੀ ਹੋ ਚੁੱਕੀ ਆ ਤੇ ਰਸ਼ ਬਹੁਤ ਜ਼ਿਆਦਾ ਹੋ ਰਿਹਾ ਹੈ ਪਹਿਲੇ ਦਿਨ ਤੋਂ ਹੀ। ਤੇ ਤੁਹਾਨੂੰ ਅੱਗੇ ਦੇ ਆਪਾਂ ਵੀਡੀਓ ਵਿੱਚ ਦਿਖਾਵਾਂਗੇ। ਕਾਫੀ ਸੰਗਤਾਂ ਜਾ ਰਹੀਆਂ ਜੀ ਮਾਤਾ ਦੇ ਦਰਸ਼ਨ ਲਈ। ਹਾਂਜੀ ਦੋਸਤੋ, ਇਹ ਆ ਜੀ ਸਲਵਾੜਾ ਬਾਈਪਾਸ, ਇਹਨੂੰ ਆਪਾਂ ਬੰਜਰ ਬਾਗ ਬਾਈਪਾਸ ਵੀ ਕਹਿੰਦੇ ਆ। ਇਹ ਯਾਨੀ ਕਿ ਮੇਨ ਬਾਈਪਾਸ ਹੈ ਜਿਹੜਾ ਬਾਹਰੋਂ ਬਾਹਰੀ ਲੈ ਕੇ ਆਂਦਾ ਵਾ hoshiarpur ਦੇ ਬਾਹਰੋਂ ਬਾਹਰੀ ਸਾਰੇ ਮਤਲਬ ਰੋਡਾਂ ਤੋਂ ਹੋ ਕੇ, ਸਾਰੇ ਯਾਨੀ ਕਿ ਰਸਤੇ ਤੋਂ ਹੋ ਕੇ ਲੈ ਕੇ ਆਂਦਾ। ਆਹ ਵਾਲਾ ਰੋਡ ਮਾਤਾ ਚਿੰਤਪੁਰਨੀ ਵਾਲੀ ਸਾਈਡ ਲੈ ਕੇ ਜਾਂਦਾ ਜੀ। ਬਾਕੀ ਇੱਥੇ ਵੀ ਲੱਗਾ ਹੋਇਆ ਲੰਗਰ, ਚੈੱਕ ਕਰ ਸਕਦੇ ਹੋ। ਤੇ ਰਸ਼ ਦੇਖੋ ਜੀ, ਰਸ਼ ਵੀ ਪੈ ਚੁੱਕਾ ਜੀ ਕਾਫੀ। ਬਸ ਭਾਜੀ, ਛੋਲੇ ਕੁਲਚੇ। ਲਓ ਜੀ, ਛੋਲੇ ਕੁਲਚੇ ਦਾਲ ਚਾਵਲ ਦਾ ਲੰਗਰ ਲੱਗਾ ਹੋਇਆ ਸੀਗਾ ਤੇ ਇੱਧਰ ਵੀ ਤਿਆਰੀ ਹੋ ਚੁੱਕੀ ਹੈ ਜੀ। ਛੋਲੇ ਕੁਲਚੇ ਦਾਲ ਚਾਵਲ ਇਹੋ ਜਿਹੇ ਲੰਗਰ ਲੱਗ ਰਹੇ ਆ ਜੀ, ਵਧੀਆ ਵਧੀਆ ਆਈਟਮਾਂ ਲੱਗ ਰਹੀਆਂ ਲੰਗਰਾਂ ਦੇ ਵਿੱਚ। ਤੇ ਮਾਤਾ ਚਿੰਤਪੁਰਨੀ ਦਰਬਾਰ ਤੇ ਸੰਗਤਾਂ ਜਾਣ ਦਾ ਵੀ ਰਸ਼ ਵੱਧ ਗਿਆ ਆ। ਅੱਜ ਹੈਗਾ ਜੀ ਪਹਿਲਾ ਨਰਾਤਾ। ਤੇ ਬਾਕੀ ਦੋਸਤੋ, ਐਂਬੂਲੈਂਸ ਦੀ ਸੁਵਿਧਾ ਵੀ ਉਪਲਬਧ ਹੈਗੀ ਆ ਇਸ ਰੋਡ ਤੇ। ਆ ਦੇਖੋ ਐਂਬੂਲੈਂਸ ਖੜੀ ਆ, ਐਦਾਂ ਹੀ ਅੱਧਾ ਅੱਧਾ ਕਿਲੋਮੀਟਰ ਤੇ ਜਾਂ 2-2 ਕਿਲੋਮੀਟਰ ਤੇ ਜਾ ਕੇ ਐਂਬੂਲੈਂਸ। ਇੱਧਰ ਵੀ ਲੰਗਰ ਲੱਗਾ ਹੋਇਆ। ਐਂਬੂਲੈਂਸ ਦੀ ਸੁਵਿਧਾ ਵੀ ਨਰਾਤਿਆਂ ਨੂੰ ਉਪਲਬਧ ਹੀ ਹੁੰਦੀ ਆ। ਨਰਾਤੇ ਤੁਹਾਨੂੰ ਕਿਲੋ ਕਿਲੋਮੀਟਰ ਤੇ ਦੂਰੀ ਤੇ ਐਂਬੂਲੈਂਸ ਦੇਖਣ ਨੂੰ ਮਿਲੂਗੀ। ਚਲੋ ਜੀ, ਇੱਧਰ ਵੀ ਲੰਗਰ ਦੀ ਤਿਆਰੀ ਹੋ ਰਹੀ ਆ। ਲਕਸ਼ਮੀ ਟੈਂਟ ਹਾਊਸ, ਲਕਸ਼ਮੀ ਵਾਲਿਆਂ ਦਾ ਟੈਂਟ ਹੈ ਨਾ ਜੀ, ਪੂਰੇ ਯਾਨੀ ਕਿ ਲੰਗਰਾਂ ਨੂੰ ਵਰਤਿਆ ਜਾਂਦਾ ਆ। ਬਾਕੀ ਇਸ ਜਗ੍ਹਾ ਵੀ ਟੈਂਟ ਲੱਗਾ ਹੋਇਆ ਵਾ, ਯਾਨੀ ਕਿ ਵਾਟਰਪ੍ਰੂਫ ਟੈਂਟ ਆ, ਯਾਨੀ ਕਿ ਅੱਧਾ ਅੱਧਾ ਕਿਲੋਮੀਟਰ ਤੇ ਲੰਗਰ ਲੱਗੇ ਹੋਏ ਆ। ਪਹਿਲੇ ਨਰਾਤੇ ਨੂੰ ਦੇਖਣ ਨੂੰ ਮਿਲ ਰਿਹਾ ਜੀ ਲੰਗਰਾਂ ਦਾ ਬਹੁਤ ਜ਼ਿਆਦਾ ਵੱਡੀ ਮਾਤਰਾ ਵਿੱਚ ਮਤਲਬ ਲੰਗਰ ਲੱਗੇ ਹੋਏ ਆ। ਚੈੱਕ ਕਰੋ ਜੀ, ਆ ਪਿੱਛੇ ਲੰਗਰ ਟੈਂਟ ਲੱਗਾ ਹੋਇਆ ਸੀ, ਨਾਲ ਹੀ ਅੱਗੇ ਵੀ ਟੈਂਟ ਲੱਗਾ ਹੋਇਆ ਜੀ। ਇੱਥੇ ਵੀ ਲੰਗਰ ਬਹੁਤ ਜਲਦ ਲੱਗਣ ਜਾ ਰਿਹਾ ਆ। ਤੇ ਸਾਹਮਣੇ ਵੀ ਇੱਕ ਟੈਂਟ ਲੱਗਾ ਹੋਇਆ। ਆਹ ਦੇਖੋ ਜੀ, ਸਭ ਤੋਂ ਸੋਹਣਾ ਤੇ ਵਧੀਆ ਜਗ੍ਹਾ, ਬਹੁਤ ਵਧੀਆ ਜਗ੍ਹਾ ਲੰਗਰ ਲੱਗਾ ਹੋਇਆ ਆ ਬੰਜਰ ਬਾਗ ਦੇ ਵਿੱਚ, 100% ਪਲਾਸਟਿਕ ਮੁਕਤ ਲੰਗਰ। ਵਾਹ! ਹਾਂਜੀ ਦੋਸਤੋ, ਬੰਜਰ ਬਾਗ ਦੇ ਲਾਗੇ ਆਹ ਲੰਗਰ ਮਿਲਿਆ ਜੀ, ਪਲਾਸਟਿਕ ਮੁਕਤ ਲੰਗਰ। ਤੇ ਸੰਗਤਾਂ ਨਾਲ ਮਿਲਾਉਂਦੇ ਆ ਜੀ, ਕੜੀ ਚਾਵਲ ਦਾ ਲੰਗਰ ਲੱਗਿਆ ਹੋਇਆ ਜੀ। ਹਾਂਜੀ ਭਾਈ, ਜੈ ਮਾਤਾ ਦੀ।
ਜੈ ਮਾਤਾ ਦੀ।
ਹੋਰ ਸੁਣਾਓ ਜੀ, ਸਭ ਠੀਕ ਠਾਕ?
ਹਾਂਜੀ, ਸਭ।
ਸਰ ਜੀ ਲੋਕਲ ਹੀ ਹੋ ਸਾਰੇ?
ਹਾਂਜੀ।
ਬੰਜਰ ਬਾਗ ਦੇ ਨਾ? ਠੀਕ ਹੈ ਜੀ। ਤੇ ਕੀ ਕੜੀ ਚੌਲ ਲਾਏ ਹੋਏ ਆ ਨਾ? ਤੇ ਸਵੇਰ ਦਾ ਕੀ ਚੱਲ ਰਿਹਾ ਜੀ ਲੰਗਰ ਦੇ ਵਿੱਚ?
ਫਿਰ ਕੜਾਹ ਲੱਗਾ ਜੀ ਪਹਿਲਾਂ।
ਕੜਾਹ ਪ੍ਰਸ਼ਾਦ, ਹਾਂਜੀ।
ਹਾਂਜੀ, ਉਸ ਤੋਂ ਬਾਅਦ ਚਾਹ ਲੱਗੀ, ਨਾਲ ਰਸ।
ਅੱਛਾ ਜੀ।
ਖੀਰ ਲਾਈ ਜੀ।
ਠੀਕ ਹੈ ਜੀ।
ਹੁਣ ਕੜੀ ਚੌਲ।
ਠੀਕ ਹੈ ਜੀ, ਖੀਰ ਵੀ ਲੱਗੀ ਸੀ। ਕਿੰਨੇ ਦਿਨ ਦਾ ਲੰਗਰ ਹੈ ਜੀ?
ਇਹ ਲੰਗਰ ਅੱਜ ਦਾ ਦਿਨ।
ਅੱਜ ਦਾ ਹੀ ਹੈ ਨਾ? ਤੇ ਚਲੋ ਠੀਕ ਹੈ, ਠੀਕ ਹੈ ਜੀ।
ਹੁਕਮ ਹੀ ਇੰਨਾ ਦਿੱਤਾ ਸਾਨੂੰ।
ਸਹੀ ਹੈ, ਸਹੀ ਹੈ। ਬੋਲ ਸਾਚੇ ਦਰਬਾਰ ਕੀ ਜੈ। ਬਾਕੀ ਲੰਗਰ ਬਹੁਤ ਸਵਾਦ ਸੀਗਾ ਜੀ।
ਚਿੰਤਾਪੁਰਨੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਲੰਗਰ ਹੁਣੀ ਖਾ ਕੇ ਹਟਿਆ ਜੀ, ਬਹੁਤ ਸਵਾਦ ਲੱਗਾ। ਹਾਂਜੀ, ਬਸ ਬਸ ਜੀ, ਖਾ ਲਿਆ ਹੋਇਆ। ਤੇ ਮੈਂ ਹੋਰ ਉਹ ਜੀ ਮਹਾਮਾਈ ਦੀ ਕਿਰਪਾ ਚਾਹੀਦੀ ਆ, ਉਹਨਾਂ ਦੀ ਕਿਰਪਾ ਨਾਲ ਸਾਰਾ ਕੁਝ ਹੋ ਰਿਹਾ।
ਬਣਾਉਣੇ ਵਾਲੀ ਕਿਸੇ ਨੂੰ।
ਤੇ ਆ ਜੀ ਸੰਗਤਾਂ ਇੱਥੇ ਜੋ ਲੰਗਰ ਲਗਾ ਰਹੇ ਸੇਵਾਦਾਰ। ਲਓ ਜੀ, ਸਾਰੇ ਆਪਣੇ ਹੀ ਸੇਵਾਦਾਰ। ਲਓ ਜੀ, ਆਹ ਸੇਵਾਦਾਰ ਹੈ ਜੀ ਸਾਰੇ। ਤੇ ਚਲੋ ਜੀ, ਜੈ ਮਾਤਾ ਦੀ ਸਾਰਿਆਂ ਨੂੰ। ਮਾਤਾ ਰਾਣੀ ਸਾਰੇ ਭਗਤਾਂ ਦੀ ਕਿਰਪਾ ਬਣਾ ਕੇ ਰੱਖੇ।
ਲੰਗਰ ਲਾਣੇ ਵਾਲੇ।
ਆ ਜੀ ਅੰਕਲ ਜੀ, ਆਓ ਸਾਹਮਣੇ। ਅੰਕਲ, ਜੈ ਮਾਤਾ ਦੀ।
ਬੰਦੇ ਆਇਆ ਇਹਨਾਂ ਦੇ ਅੱਗੇ ਹੀ ਆ ਬਾਕੀ ਸਾਰੇ।
ਠੀਕ ਹੈ, ਠੀਕ ਹੈ ਜੀ।
ਮਹਾਮਾਈ ਦੀ ਫੁੱਲ ਕਿਰਪਾ ਇਹਨਾਂ ਤੇ ਰਵੇ।
ਹੋਰ ਜੀ, ਹੋਰ ਕਿਰਪਾ ਬਣਾ ਕੇ ਰੱਖੇ ਮਹਾਮਾਈ ਤੁਹਾਡੇ ਸਾਰਿਆਂ ਤੇ। ਤੇ ਚਲੋ। ਹਾਂਜੀ ਭਾਈ ਜੀ, ਇੱਧਰ ਚੱਲ ਰਿਹਾ ਜੀ ਛੋਲੇ ਕੁਲਚੇ ਤੇ ਛੋਲੇ ਭਟੂਰੇ। ਤੇ ਹਾਂਜੀ ਦੋਸਤੋ, ਪਹੁੰਚ ਚੁੱਕੇ ਅਸੀਂ ਹੁਣ ਸ਼ੇਰਾਂ ਵਾਲੀ ਮਾਤਾ ਜੀ ਦੇ ਦਰਬਾਰ ਦੇ ਨੇੜੇ, ਜੋ ਕਿ ਚੌਹਾਲ ਦੇ ਨੇੜੇ ਪੈਂਦਾ ਆ। ਤੇ ਇੱਧਰ ਨਾਲ ਹੀ ਲੱਗਾ ਜੀ ਲੰਗਰ, ਹਜੇ ਲੰਗਰ ਬਣ ਰਿਹਾ ਆ। ਤੇ ਬਾਕੀ ਬਾਹਰਲੀ ਸਾਈਡ ਲੰਗਰ ਲਗਾਉਂਦੇ ਹੁੰਦੇ ਆ, ਹਾਲੇ ਫਿਲਹਾਲ ਕੋਈ ਸੰਗਤ ਮੇਲਾ ਨਹੀਂ ਹੈਗਾ ਇੰਨਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਰੋਡ ਤੇ ਕਾਫੀ ਜ਼ਿਆਦਾ ਬਾਜ਼ਾਰ ਲੱਗੇ ਹੋਏ ਆ ਤੇ ਸੰਗਤ ਵੀ ਕਾਫੀ ਜਾ ਰਹੀ ਆ, ਪੈਦਲ ਸੰਗਤ ਵੀ ਜਾ ਰਹੀ ਆ ਮਾਤਾ ਚਿੰਤਪੁਰਨੀ ਦੇ ਦਰਸ਼ਨ ਕਰਨ। ਤੇ ਬਾਕੀ ਵੀ ਇੱਧਰ ਬਾਜ਼ਾਰ ਦੁਕਾਨਾਂ ਲੱਗੀਆਂ ਹੋਈਆਂ ਆ, ਖਰੀਦਦਾਰੀ ਵੀ ਮਤਲਬ ਕਾਫੀ ਚੱਲਦੀ ਆ ਇਹਨਾਂ ਦਿਨਾਂ 'ਚ। ਜਿਹੜੇ ਲੋਕਲ ਹੈਗੇ ਆ, ਕੁਛ ਨਾ ਕੁਛ ਜ਼ਰੂਰ ਲੈ ਕੇ ਜਾਂਦੇ ਆ ਤੇ ਜਿਹੜੇ ਭਗਤ ਆਉਂਦੇ ਆ, ਜ਼ਰੂਰ ਦੇਖੋ, ਇਹਨਾਂ ਕੋਲੋਂ ਕੁਝ ਨਾ ਕੁਝ ਖਰੀਦ ਲਿਆ ਕਰੋ, ਕਿਉਂਕਿ ਮੇਲਿਆਂ ਦੇ ਮੌਕੇ ਤੇ ਇਹਨਾਂ ਨੇ ਆਪਣੇ ਸ਼ੋਪਸ ਦੁਕਾਨਾਂ ਲਗਾਉਣੀਆਂ ਹੁੰਦੀਆਂ ਆ। ਤੇ ਲੋ ਜੀ, ਸਾਹਮਣੇ ਲੱਗ ਚੁੱਕੇ ਪੰਘੂੜੇ। ਤੇ ਬਾਕੀ ਚਲੋ ਦੋਸਤੋ, ਹੁਣ ਚੱਲਦੇ ਜੀ ਅਗਲੀ ਸਾਈਡ ਨੂੰ, ਦਿਖਾਉਂਦੇ ਤੁਹਾਨੂੰ ਹੁਣ ਅੱਗੇ ਇੱਕ ਲੰਗਰ ਲੱਗਾ ਹੋਇਆ। ਲੋ ਜੀ, ਸਾਹਮਣੇ ਵੀ ਲੰਗਰ ਦੀ ਸੇਵਾ ਸ਼ੁਰੂ ਹੋ ਚੁੱਕੀ ਹੈ ਤੇ ਹੁਣ ਚੱਲਣਗੇ ਨੌਨ ਸਟਾਪ ਲੰਗਰ। ਤੇ ਬਾਕੀ ਵਾਪਸ ਜਾ ਰਹੇ ਸੀ ਮੈਂ ਲੈਬ ਤੇ। ਬਾਕੀ ਤੁਹਾਨੂੰ ਦੱਸ ਦਈਏ ਜੀ, ਹੁਣ ਮੇਲਿਆਂ ਦੇ ਵਿੱਚ ਐਂਬੂਲੈਂਸ, ਮੈਡੀਕਲ ਕੈਂਪ ਵੀ ਥਾਂ ਥਾਂ ਲੱਗਣਗੇ। ਹਰ ਇੱਕ ਤਰ੍ਹਾਂ ਦੀ ਮੈਡੀਕਲ ਸਹੂਲਤ ਦਿੱਤੀ ਜਾਊਗੀ। ਥੋੜ੍ਹੀ ਥੋੜ੍ਹੀ ਦੂਰੀ ਤੇ ਕੈਂਪ ਲੱਗੇ ਹੋਣਗੇ ਤੇ ਜਾਣ ਵਾਲੀਆਂ ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਨਹੀਂ ਆਉਣ ਵਾਲੀ। ਹਾਂਜੀ ਦੋਸਤੋ, ਅੱਜ ਦੇ ਵਲੋਗ 'ਚ ਆਪਾਂ ਤੁਹਾਨੂੰ ਦਿਖਾਇਆ ਕਿ ਨਵਰਾਤਰੇ ਦਾ ਪਹਿਲਾ ਦਿਨ ਪਹਿਲੇ ਨਵਰਾਤਰੇ ਜੋ ਜੋ ਐਕਟੀਵਿਟੀਜ਼ ਹੈਗੀ ਤੁਹਾਨੂੰ ਦਿਖਾਈ ਆ, ਕਿੰਨਾ ਰੌਣਕ ਮੇਲਾ ਹੈਗਾ ਆ ਔਰ ਕੀ ਕੀ ਸਹੂਲਤਾਂ ਹੈਗੀਆਂ, ਪਲੱਸ ਕਿੰਨਾ ਕੁ ਲੰਗਰ ਦਾ ਮਤਲਬ ਪ੍ਰਬੰਧ ਕੀਤਾ ਹੋਇਆ। ਅੱਧੇ ਅੱਧੇ ਕਿਲੋਮੀਟਰ ਤੇ ਲੰਗਰ ਲੱਗੇ ਹੋਏ ਆ। ਜੋ ਵੀ ਸੰਗਤਾਂ ਮਾਤਾ ਚਿੰਤਪੁਰਨੀ ਦਰਸ਼ਨ ਕਰਨ ਜਾ ਰਹੀਆਂ, ਯਾਤਰਾ ਤੇ ਜਾ ਰਹੀਆਂ, ਜਾਂ ਜੋ ਵੀ ਸੰਗਤ ਮੇਲਾ ਘੁੰਮਣ ਜਾ ਰਹੇ ਆ, ਉਹਨਾਂ ਨੂੰ ਥਾਂ ਥਾਂ ਤੇ ਲੰਗਰ ਦੀ ਸੁਵਿਧਾ ਉਪਲਬਧ ਹੈਗੀ ਆ, ਕਿਤੇ ਵੀ ਖਾ ਸਕਦੇ ਆ। ਹਰ ਤਰ੍ਹਾਂ ਲੰਗਰ ਹੋਊਗਾ, ਸਿੰਪਲ ਰੋਟੀ ਪਾਣੀ, ਫਾਸਟ ਫੂਡ ਨਾਲ ਰਿਲੇਟਡ, ਫਰੂਟਸ ਚਾਟ, ਸਭ ਕੁਝ ਹੈਗਾ ਆ ਲੰਗਰ ਦੇ ਵਿੱਚ। ਤੇ ਬਾਕੀ I hope ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਣੀ। ਵਧੀਆ ਲੱਗੀ ਲਾਈਕ ਜ਼ਰੂਰ ਕਰੋ, ਨਵੇਂ ਹੈਗੇ ਚੈਨਲ ਵੀ ਸਬਸਕ੍ਰਾਈਬ ਕਰ ਲਓ ਦੋਸਤੋ। ਬਾਕੀ ਤੁਹਾਨੂੰ ਸ਼ਾਮ ਦੇ ਵੇਲੇ ਦੀ ਅਪਡੇਟ ਦਿੰਦੇ ਆ ਅਗਲੇ ਵਲੋਗ ਦੇ ਵਿੱਚ। ਪਹਿਲੇ ਦਿਨ ਦੀ ਅਪਡੇਟ ਤੁਹਾਨੂੰ ਦੇਤੀ ਆ, ਰਾਤ ਦੀ ਅਪਡੇਟ ਦਿੰਦੇ ਆ ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਜੋ ਜੋ ਹੋਣ ਵਾਲਾ ਡੇਲੀ ਤੁਹਾਨੂੰ ਕੁਛ ਨਾ ਕੁਛ ਆਪਾਂ ਦੱਸਿਆ ਕਰਾਂਗੇ ਵਲੋਗ ਦੇ ਜ਼ਰੀਏ। ਤੇ ਪਲੀਜ਼ ਦੋਸਤੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਵੀ ਜ਼ਰੂਰ ਦੇ ਦਿਓ ਵੀਡੀਓਜ਼ ਨੂੰ। ਤੇ ਮਿਲਦੇ ਆ ਅਗਲੇ ਵਲੋਗ ਤੁਹਾਨੂੰ। ਬਾਏ ਬਾਏ ਦੋਸਤੋ।